ਮੈਂ ਲਖਵੀਰ ਸਿੰਘ ਨਿੱਕਾ, ਲੋਕ ਸਭਾ ਉਮੀਦਵਾਰ, ਬਹੁਜਨ ਸਮਾਜ ਪਾਰਟੀ ਬਠਿੰਡਾ, ਪਿੰਡ ਸ਼ੇਖਪੁਰਾ ਮੇਰਾ। ਅੱਜ ਬਰਨਾਲਾ ਪਿੰਡ, ਮਾਨਸਾ ਹਲਕੇ ਦਾ ਇਹ ਪਿੰਡ ਹੈ ਬਰਨਾਲਾ, ਤੇ ਮੈਂ ਇੱਥੇ ਪਹੁੰਚਿਆ ਹੋਇਆ। ਬੜਾ ਪਿਆਰ ਦਿੱਤਾ ਸੰਗਤਾਂ ਨੇ, ਭੈਣਾਂ ਨੇ, ਭਰਾਵਾਂ ਨੇ, ਸਾਰਿਆਂ ਨੇ। ਤੇ ਜਿੱਥੇ ਮੈਂ ਆਪਣੇ ਲਈ, ਆਪਣੇ ਸਮਾਜ ਦੀ ਚੜ੍ਹਦੀ ਕਲਾ ਦੇ ਲਈ ਭੈਣ ਕੁਮਾਰੀ ਮਾਇਆਵਤੀ ਦੇ ਦੇਸ਼ ਦਾ ਪ੍ਰਧਾਨ ਮੰਤਰੀ ਬਣਾਉਣ ਦੇ ਲਈ ਵੋਟ ਦੀ ਅਰਜ਼ ਕਰਦਾ ਕਿ ਹਾਥੀ ਤੇ ਪਾਓ, ਉੱਥੇ ਅਸੀਂ 24 ਤਰੀਕ ਨੂੰ ਭੈਣ ਕੁਮਾਰੀ ਮਾਇਆਵਤੀ ਨਵਾਂ ਸ਼ਹਿਰ ਵਿੱਚ ਪਹੁੰਚ ਰਹੇ ਨੇ, ਉਸ ਰੈਲੀ ਦੀ ਤਿਆਰੀ ਦੇ ਵਿੱਚ ਵੀ ਲੱਗੇ ਹੋਏ ਆ। ਤੇ ਸਾਰੇ ਸਾਥੀਆਂ ਨੂੰ ਬੇਨਤੀ ਕਰਦੇ ਹਾਂ ਕਿ ਤਨ ਮਨ ਨਾਲ ਰੈਲੀ ਵਿੱਚ ਵੀ ਪਹੁੰਚੋ ਤੇ ਬਹੁਜਨ ਸਮਾਜ ਪਾਰਟੀ ਦਾ ਹਰ ਸੰਗਠਨ ਤਿਆਰ ਕਰਕੇ, ਜਿਸ ਤਰ੍ਹਾਂ ਵੀ ਸੰਗਠਨ ਤਿਆਰ ਹੁੰਦਾ ਉਸੇ ਤਰ੍ਹਾਂ ਤਿਆਰ ਕਰਕੇ, ਡੋਰ ਟੂ ਡੋਰ ਕਰਕੇ ਘਰ ਘਰ ਵੋਟ ਮੰਗੋ। ਸਾਡੀਆਂ ਟੀਮਾਂ ਨੇ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ ਸਾਰੇ ਨੌਵਾਂ ਹਲਕਿਆਂ ਦੇ ਵਿੱਚ, ਤੇ ਅਸੀਂ ਬਹੁਤ ਜਲਦੀ ਅਸੀਂ ਸਾਰੇ ਪਿੰਡਾਂ ਨੂੰ ਕਵਰ ਕਰਾਂਗੇ।